ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਾਟਨ ਦੇ suit ਦਿਖਾਵਾਂਗੇ। ਬਰਬਰੀ ਜੂਟ ਦਾ ਨਾਲ ਦੁਪੱਟਾ ਰਹੇਗਾ। ਪ੍ਰਾਈਸ ਇਹਦਾ ਹੋਏਗਾ 550। ਸ਼ਿਪਿੰਗ ਇਹਦੀ ਆਲ ਓਵਰ ਇੰਡੀਆ ਫ੍ਰੀ ਰਹੇਗੀ। ਰੱਖੜੀ ਦੇ ਲਈ ਸਪੈਸ਼ਲ ਆਪਾਂ ਆਫਰ ਲਾਈ ਆ। ਨੈਕਸਟ ਆ ਸੌਫਟ ਮਸਲੀਨ ਕਾਟਨ ਦਾ suit ਰਹੇਗਾ। ਪ੍ਰਾਈਸ ਇਹਦਾ 399 ਰੁਪਏ ਹੋਏਗਾ ਜੀ। ਜਿੰਨੇ ਵੀ suit ਦਿਖਾਵਾਂਗੇ, ਸਭ ਦੀ all over India shipping free ਰਹੇਗੀ। ਸ਼ਿਪਿੰਗ ਦੇ ਤੁਹਾਨੂੰ ਕੋਈ ਵੀ ਅਲੱਗ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੈਗੀ ਜੀ। ਨੈਕਸਟ ਆਹ ਆਲ ਓਵਰ ਚਿਨੌਨ ਦਾ suit ਰਹੇਗਾ ਜੀ। ਬਹੁਤ ਸੋਹਣਾ ਫੈਬਰਿਕ ਹੈ। ਪ੍ਰਾਈਸ 480 ਰੁਪਏ ਹੋਏਗਾ ਜੀ। ਆਲ ਓਵਰ suit ਰਹੇਗਾ। ਨੈਕਸਟ ਆ ਮੋਡਾਲ ਕਾਟਨ ਦਾ suit ਰਹੇਗਾ, ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ। ਬਾਜ਼ੂ ਤੇ ਪ੍ਰਿੰਟ ਹੋਏਗਾ, ਬੈਕ, ਫਰੰਟ, ਸ਼ਰਟ ਤੇ ਬਹੁਤ ਸੋਹਣਾ ਪ੍ਰਿੰਟ ਹੋਏਗਾ ਜੀ। ਬਹੁਤ ਸੋਹਣੇ ਸੋਹਣੇ ਇਹ suit ਆ। ਨੈਕਸਟ ਆ ਵਾਲਾ ਜਿਹੜਾ ਜ਼ੋਰਜੱਟ ਵਿੱਚ ਹੋਏਗਾ, ਹੈਵੀ ਵਾਲੀ ਜ਼ੋਰਜੱਟ ਹੋਏਗੀ, ਹਲਕੀ ਵਾਲੀ ਨਹੀਂ ਹੋਏਗੀ। ਠੀਕ ਹੈ ਜੀ, ਇਹਦਾ ਵੀ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਆ ਸਕਰੀਨ ਤੇ। ਕਲਰ ਚੈੱਕ ਕਰੋ, ਪਲੇਨ ਦੇ ਵਿੱਚ ਹੋਊਗਾ suit ਅਵੇਲੇਬਲ। ਠੀਕ ਹੈ ਜੀ, ਕਲਰ ਕਲੈਕਸ਼ਨ ਚੈੱਕ ਕਰ ਲਓ, ਬਹੁਤ ਸੋਹਣੀ ਕਲਰ ਕਲੈਕਸ਼ਨ ਆ। ਤੁਸੀਂ ਆਪਣੇ ਅਕੋਰਡਿੰਗ ਇਹਨੂੰ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਕੋਰਾ ਕਾਟਨ ਦਾ suit ਰਹੇਗਾ। ਬਹੁਤ ਹਾਰਟ ਵਾਲੇ suit ਭੈਣਾਂ ਲਾਈਕ ਕਰਦੀਆਂ ਆ। ਠੀਕ ਹੈ ਜੀ, ਨਾਲ ਇਹਨਾਂ ਦੇ ਬਾਟਮ ਪਲੇਨ ਹੁੰਦੀ ਆ ਤੇ ਸ਼ਰਟ ਤੇ ਬਣੇ ਹੁੰਦੇ ਹਾਰਟਸ। ਨੈਕਸਟ ਆ ਕੋਟਾ ਚੈੱਕ ਦੀ ਸ਼ਰਟ ਰਹੇਗੀ, ਰਿਓਨ ਕਾਟਨ ਦੀ ਬਾਟਮ ਰਹੇਗੀ, ਨਾਲ ਕਾਟਨ ਦਾ ਹੀ ਦੁਪੱਟਾ ਰਹੇਗਾ। ਠੀਕ ਹੈ ਜੀ, ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ ਆ। ਪ੍ਰਾਈਸ ਇਹਦਾ ਵੀ ਸੇਮ ਮੈਂਸ਼ਨ ਕੀਤਾ। ਨੈਕਸਟ ਆ ਪਿਓਰ ਕਾਟਨ ਦਾ suit ਰਹੇਗਾ ਜੀ। ਨੈਕਸਟ ਆ ਵਾਲਾ ਵੀ ਪਿਓਰ ਕਾਟਨ ਦਾ ਹੀ suit ਰਹੇਗਾ। ਪਿਓਰ ਕਾਟਨ ਦਾ ਹੀ ਦੁਪੱਟਾ ਹੋਏਗਾ, ਨਾਲ ਚਿਕਨ ਦਾ ਦੁਪੱਟੇ ਤੇ ਵਰਕ ਹੋਏਗਾ। ਨੈਕਸਟ ਆ ਜੋਰਜੱਟ ਦਾ suit ਰਹੇਗਾ। ਬਹੁਤ ਸੋਹਣਾ, ਬਹੁਤ ਸੋਹਣਾ ਮਗਜ਼ ਦਾ ਕੰਮ ਕੀਤਾ ਹੋਇਆ ਸ਼ਰਟ ਤੇ। ਨੈਕਸਟ ਆਹ ਜ਼ੋਰਜੱਟ ਦਾ ਹੀ suit ਇਹ ਵੀ ਹੋਏਗਾ, ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ ਜੀ। ਬਹੁਤ ਸੋਹਣੇ ਸੋਹਣੇ suit ਆ। ਜਿੱਦਾਂ ਕੁਛ ਭੈਣਾਂ ਜ਼ੋਰਜੱਟ ਦੇ ਦੁਪੱਟੇ ਨਹੀਂ ਲਾਈਕ ਕਰਦੀਆਂ, ਉਹ ਪਿਓਰ ਸ਼ਿਫੋਨ ਨਾਲ ਲੈ ਸਕਦੀਆਂ। ਨੈਕਸਟ ਆ ਚੈੱਕ ਵਾਲੇ suit ਆ ਗਏ, ਇਹ ਵੀ ਬਹੁਤ ਭੈਣਾਂ ਲਾਈਕ ਕਰਦੀਆਂ। ਕਾਟਨ ਦੇ ਵਿੱਚ ਚੈੱਕ ਵਾਲੇ ਲੈ ਕੇ ਆਏ ਆ। ਨੈਕਸਟ ਆਹ ਵਾਲੇ ਵੀ ਜੀ ਪਿਓਰ ਕਾਟਨ ਦਾ suit ਰਹੇਗਾ, ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ। ਨੈਕਸਟ ਆਹ ਵਾਲਾ ਪਿਓਰ ਕਾਟਨ 'ਚ ਹੋਏਗਾ, ਮਲਮਲ ਦਾ ਦੁਪੱਟਾ ਹੋਏਗਾ। ਠੀਕ ਹੈ ਜੀ, ਨੈਕਸਟ ਆਹ ਵਾਲੇ ਬੁਟੀਕ ਸਟਾਈਲ suit ਆ ਗਏ। ਸਭ ਦੇ ਕਾਟਨ ਦੇ ਵਿੱਚ suit ਹੋਣਗੇ, ਸਭ ਦਾ ਅਲੱਗ-ਅਲੱਗ ਪ੍ਰਿੰਟ ਹੋਏਗਾ। ਠੀਕ ਹੈ, ਚੈੱਕ ਕਰ ਸਕਦੇ ਆਪਣੇ ਅਕੋਰਡਿੰਗ ਪ੍ਰਿੰਟ, ਕਲਰ ਸਿਲੈਕਟ ਕਰ ਸਕਦੇ ਆ। ਸਭ ਦੇ ਵਿੱਚ ਸੋਲੋ ਸੋਲੋ ਪੀਸ ਹੋਣਗੇ ਜੀ, ਕਲਰ ਸੋਲੋ ਹੀ ਮਿਲੇਗਾ, ਇੱਕ ਹੀ ਕਲਰ ਮਿਲੇਗਾ, ਅਲੱਗ-ਅਲੱਗ ਕਲਰ ਇਹਦੇ ਵਿੱਚ ਨਹੀਂ ਹੋਣਗੇ। ਚੈੱਕ ਕਰੀ ਚੱਲੋ, ਆਪਣੇ ਅਕੋਰਡਿੰਗ ਸਿਲੈਕਟ ਕਰੀ ਚੱਲੋ। ਬਾਕੀ ਭੈਣੋ, ਜੇ ਤੁਸੀਂ ਕੋਈ ਮਸ਼ੀਨ ਵਰਕ ਕਰਵਾ ਕੇ ਕੋਈ ਰੈਡੀ ਕਰਵਾਉਣਾ suit, ਤਾਂ ਤੁਸੀਂ ਆਪਣੇ ਕੋਲੋਂ ਹੈਂਡ ਵਰਕ, ਮਸ਼ੀਨ ਵਰਕ ਕਰਵਾ ਕੋਈ ਵੀ ਕਰਵਾਉਣਾ ਤਾਂ ਕਰਵਾ ਸਕਦੇ ਹੋ। ਨੈਕਸਟ ਆ ਜੋਰਜੱਟ ਦੇ ਵਿੱਚ ਹੀ suit ਅਵੇਲੇਬਲ ਹੈ ਜੀ। 799 ਰੁਪਏ ਦੇ ਦੋ suit ਹੋਣਗੇ, ਸ਼ਿਪਿੰਗ ਫ੍ਰੀ ਰਹੇਗੀ। ਬਾਟਮ ਤੇ ਇਹਦੇ ਵਰਕ ਹੋਏਗਾ ਜੀ। ਨੈਕਸਟ ਆਹ ਵਾਲੇ ਵੀ ਜ਼ੋਰਜੱਟ ਦੇ ਵਿੱਚ ਹੀ ਹੋਣਗੇ, ਜ਼ੋਰਜੱਟ ਦਾ ਹੀ ਦੁਪੱਟਾ ਰਹੇਗਾ। ਬਹੁਤ ਸੋਹਣੇ ਇਹ ਵੀ suit, all over 5 metre suit ਦੇ ਕੱਟ ਰਹੇਗੀ। ਨੈਕਸਟ ਆ ਕਾਟਨ ਕਲੈਕਸ਼ਨ ਆ ਗਈ ਜੀ। ਬਹੁਤ ਸੋਹਣੇ ਕਾਟਨ ਦੇ suit ਹੋਣਗੇ। ਆ ਬਹੁਤ ਸੋਹਣਾ ਆਲ ਓਵਰ ਮਸਲੀਨ ਕਾਟਨ ਦਾ suit ਹੈ ਜੀ। ਬਹੁਤ ਸੋਹਣੇ ਘੇਰੇ ਤੇ ਵਰਕ ਕੀਤਾ ਆ। ਨੈਕਸਟ ਆਲ ਓਵਰ ਲੀਲਨ ਦਾ suit ਰਹੇਗਾ ਜੀ, ਲੀਲਨ ਦਾ ਹੀ ਨਾਲ ਦੁਪੱਟਾ ਹੋਏਗਾ। ਬਹੁਤ ਹੀ ਵਧੀਆ ਇਹ ਵੀ ਫੈਬਰਿਕ ਹੈ ਜੀ।
ਇਹ ਕਾਫੀ ਸੇਲ ਹੁੰਦਾ ਹੈ suit, ਬਹੁਤ ਲਾਈਟ ਜਿਹਾ ਕਲਰ ਡਿਫਰੈਂਟ ਜਿਹਾ ਜੀ। ਨੈਕਸਟ ਆ ਬਹੁਤ ਸੋਹਣੇ ਸੋਹਣੇ suit ਹੈ ਜੀ। ਇਹ ਟੌਪ ਔਰਗੈਂਜ਼ਾ ਤੇ ਆ, ਕੋਈ ਆਲ ਓਵਰ ਕਾਟਨ ਦੇ ਵਿੱਚ ਆ, ਕੋਈ ਪਿਓਰ ਕਾਟਨ 'ਚ, ਅਲੱਗ-ਅਲੱਗ ਲਿਖਿਆ ਹੋਇਆ ਫੈਬਰਿਕ ਲਿਖਿਆ ਹੋਇਆ ਆ ਨਾਲ ਆਪਾਂ, ਠੀਕ ਹੈ ਜੀ। ਅਲੱਗ-ਅਲੱਗ ਫੈਬਰਿਕ ਦੇ ਵਿੱਚ suit ਹੋਣਗੇ, ਸਿੰਗਲ ਸਿੰਗਲ ਕਲਰ। ਉੱਦਾਂ ਤੁਸੀਂ suit ਜਿੰਨੇ ਮਰਜ਼ੀ ਕੁਆਂਟਿਟੀ ਵਿੱਚ ਜਿੰਨੇ ਮਰਜ਼ੀ ਲੈ ਸਕਦੇ, ਬਟ ਕਲਰ ਇੱਕ ਇੱਕ ਮਿਲੇਗਾ ਇਹਨਾਂ ਵਿੱਚ। ਕਲਰ ਇੱਕ ਹੀ ਹੋਏਗਾ ਜਿਹੜਾ ਦਿਖਾਇਆ ਸਕਰੀਨ ਤੇ, ਬਸ ਉਹੀ ਹੋਣਗੇ। ਬਾਕੀ ਅਗਰ ਤੁਸੀਂ 10 ਪੀਸ ਲੈਣੇ, 20 suit ਲੈਣੇ, ਜਿੰਨੇ ਮਰਜ਼ੀ ਲੈ ਸਕਦੇ ਹੋ। ਭੈਣੋ, ਜੇ ਤੁਸੀਂ ਆਪਣੀ ਰੱਖੜੀ ਤੇ ਜਿੱਦਾਂ ਆਪਣੀਆਂ ਭੈਣਾਂ ਨੂੰ ਗਿਫਟ ਕਰਨੇ, suit ਦੇਣੇ, ਅਲੱਗ-ਅਲੱਗ ਇਹਨਾਂ ਵਿੱਚੋਂ ਸਿਲੈਕਟ ਕਰਕੇ ਅਲੱਗ-ਅਲੱਗ ਪ੍ਰਿੰਟ ਚੱਕ ਸਕਦੇ ਹੋ। ਬਹੁਤ ਵਧੀਆ ਫੈਬਰਿਕ ਆ, ਸੌਫਟ ਜਿਹਾ ਫੈਬਰਿਕ ਆ, ਬਹੁਤ ਹੀ ਵਧੀਆ ਹੰਢਣਦਾਰ suit ਹੋਣਗੇ ਜੀ, ਬਹੁਤ ਵਧੀਆ ਹੋਣਗੇ। ਤੁਸੀਂ ਆਪਣੇ ਭੈਣਾਂ ਦੇ ਲਈ, ਮਦਰ ਲਈ ਲੈਣਾ ਆ, ਸਿਸਟਰ ਲਈ ਲੈਣਾ, ਕਿਸੇ ਲਈ ਵੀ ਲੈਣਾ, ਅਲੱਗ-ਅਲੱਗ ਪ੍ਰਿੰਟ ਚੱਕ ਕੇ ਲੈ ਸਕਦੇ ਹੋ ਜੀ। ਆਪਣੇ ਅਕੋਰਡਿੰਗ ਕੋਈ ਵੀ ਸਿਲੈਕਟ ਕਰ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਰੱਖੜੀ ਦੇ ਲਈ ਸਪੈਸ਼ਲ ਆਫਰ ਦੇ ਵਿੱਚ suit ਲਾਏ ਆ। ਅਗਰ ਪਸੰਦ ਆਉਂਦੇ ਆ ਤਾਂ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਪ੍ਰਾਈਸ ਪੁੱਛ ਸਕਦੇ ਹੋ ਤੇ suit ਬਾਏ ਕਰ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਬਕਾਇਦਾ ਨਾਲ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਤਾਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਸਟਿਚਿੰਗ ਦੇ ਵਿੱਚ ਜੀ ਤੁਸੀਂ ਲੈਸ਼ਿਜ਼ ਵਗੈਰਾ ਲਗਵਾ ਕੇ ਰੈਡੀ ਕਰਵਾਉਣਾ ਚਾਹੁੰਦੇ, ਨੈਕ ਡਿਜ਼ਾਈਨ, ਘੇਰਾ ਡਿਜ਼ਾਈਨ, ਤਾਂ ਤੁਸੀਂ ਕਿਸੇ ਤਰੀਕੇ ਵੀ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਵਾਲੇ ਬਹੁਤ ਸੋਹਣੇ ਪਿਓਰ ਕਾਟਨ 'ਚ ਫੈਬਰਿਕ ਰਹੇਗਾ। ਬਹੁਤ ਸੋਹਣੇ ਚਿਕਨ ਵਰਕ ਵਾਲੇ ਆ ਗਏ suit ਜੀ। ਬਹੁਤ ਸੋਹਣੇ ਸੋਹਣੇ suit ਹੋਣਗੇ, ਅਲੱਗ-ਅਲੱਗ ਵਰਕ ਹੋਏਗਾ, ਪਿਓਰ ਕਾਟਨ 'ਚ ਆ ਗਿਆ ਜੀ। ਨੈਕਸਟ ਆ ਵਾਲਾ ਵੀ ਸ਼ਿਮਰ ਦੇ ਵਿੱਚ ਹੋਏਗਾ ਜੀ ਫੈਬਰਿਕ ਇਹਦਾ। ਮਜ਼ੰਟਾ ਕਲਰ ਦਾ suit ਰਹੇਗਾ, ਨਾਲ ਕੰਟਰਾਸਟ ਇਹਦੇ ਬਾਟਮ ਰਹੇਗੀ, ਮਸਲੀਨ ਸ਼ਿਮਰ ਫੈਬਰਿਕ ਰਹੇਗਾ ਜੀ। ਨੈਕਸਟ ਆ ਵਾਲੇ ਵੀ ਜਿਹੜੇ ਆ ਬਾਟਮ ਸਲੀਵ ਤੇ ਵਰਕ ਹੋਏਗਾ ਜੀ। ਬਹੁਤ ਸੋਹਣੇ ਇਹ ਵੀ suit ਹੋਣਗੇ। ਨਾਲੇ ਇਹ ਵਾਲੇ ਜਿਹੜੇ ਜੀ ਪਿਓਰ ਬਰਬਰੀ ਦੇ ਵਿੱਚ ਆ ਗਏ ਤੇ ਨਾਲ ਸ਼ਰਟ ਤੇ ਦੁਪੱਟਾ ਬਰਬਰੀ ਦਾ ਰਹੇਗਾ, ਉਪਾੜਾ ਸਿਲਕ ਦੀ ਨਾਲ ਬਾਟਮ ਰਹੇਗੀ ਇਹਨਾਂ ਦੇ। ਨੈਕਸਟ ਆ ਵਾਲੇ ਔਰਗੈਂਜ਼ਾ ਦੇ ਵਿੱਚ ਹੈ ਜੀ। ਨੈਕਸਟ ਆ ਵਾਲੇ ਪਿਓਰ ਵਿਸਕੋਸ ਚਨੌਨ ਦੇ ਵਿੱਚ ਆ ਗਏ ਜੀ। ਇਹਦੇ ਵਿੱਚ ਵੀ 5 ਤੋਂ 6 ਰੰਗ ਅਵੇਲੇਬਲ ਆ। ਨੈਕਸਟ ਆ ਵਾਲੇ ਪਿਓਰ ਵਿਸਕੋਸ, ਸੌਰੀ, ਟੈਬੀ ਲਾਈਨਿੰਗ ਦੀ ਸ਼ਰਟ ਤੇ ਦੁਪੱਟਾ ਹੋਏਗਾ, ਬਾਟਮ ਹੋਏਗੀ ਜ਼ੋਰਜੱਟ ਦੀ। Thank you.